ਉਹ ਮਨਹੂਸ ਦਿਹਾੜਾ ਸੀ ਜਿਸ ਦਿਨ ਆਪਣੀ ਲਾਸਾਨੀ ਪ੍ਰਤਿਭਾ ਦੇ ਜਲਾਅ ਨਾਲ ਜਗਮਗਾਉਂਦੀ ਜੇਹੜੀ ਉਸ ਦੀ ਪ੍ਰਤਿਭਾ ਸੀ ਪਾਸ਼ ਦੀ, ਉਹ ਆਕਾਸ਼ ਵਿੱਚ ਇੱਕ ਚਾਨਣ ਦੀ ਲੰਮੀ ਲੀਕ ਛੱਡ ਕੇ ਸਦਾ ਲਈ ਅਲੋਪ ਹੋ ਗਈ। 23 ਮਾਰਚ ਦਾ ਉਹ ਦਿਨ, ਉਹ ਦਿਹਾੜਾ ਸੀ ਜਿਸ ਦਿਹਾੜੇ ਭਗਤ ਸਿੰਘ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਉਸੇ ਭਗਤ ਸਿੰਘ ਨੂੰ ਆਪਣਾ ਵੱਡਾ ਭਰਾ ਸਮਝਦਾ ਹੋਇਆ ਪਾਸ਼ ਐਨ ਇਤਫਾਕਨ 23 ਮਾਰਚ ਵਾਲੇ ਦਿਨ ਹੀ ਸ਼ਹੀਦੀ ਪ੍ਰਾਪਤ ਕਰ ਕੇ ਆਪਣੇ ਵੱਡੇ ਭਰਾ ਦੇ ਮੋਢੇ ਨਾਲ ਮੋਢਾ ਜਾ ਕੇ ਖੜ੍ਹਾ ਹੋ ਗਿਆ। ਔਰ ਪਾਸ਼ ਨੇ ਆਪਣੀ ਡਾਇਰੀ ਵਿੱਚ ਲਿਖਿਆ ਸੀ ਕਿ ਮੇਰੀ ਕਵਿਤਾ ਚੁੱਪ ਨਹੀਂ ਰਹੇਗੀ, ਮੇਰੀ ਕਵਿਤਾ ਸਦਾ ਜਿਉਂਦੀ ਰਹੇਗੀ, ਕਿਉਂਕਿ ਇਹ ਜ਼ਿੰਦਗੀ ਦੇ ਨਾਲ ਇਸ਼ਕ ਦੀ ਕਵਿਤਾ ਹੈ। ਅਸਲ ਵਿੱਚ ਸੱਚੀ ਗੱਲ ਤਾਂ ਇਹ ਹੈ, ਮੈਂ ਵੀ ਕਹਿੰਦਾ ਹਾਂ, ਤੁਸੀਂ ਵੀ ਕਹਿੰਦੇ ਰਹਿੰਦੇ ਹੋ, ਜਿਹੜੇ ਸਾਡੇ ਮਹਾਨ ਲੋਕ ਤੁਰ ਜਾਂਦੇ ਨੇ, ਅਸੀਂ ਇਹ ਅਕਸਰ ਦੁਹਰਾਉਂਦੇ ਹਾਂ ਕਿ ਉਹ ਕਿੱਥੇ ਗਿਆ ਹੈ, ਉਹ ਤਾਂ ਅਜੇ ਵੀ ਇੱਥੇ ਹੈ, ਸਾਡੇ ਅੰਗ ਸੰਗ ਹੈ, ਸਾਡੇ ਚੇਤਿਆਂ ਵਿੱਚ ਸਦਾ ਜਿਉਂਦਾ ਰਹਿੰਦਾ ਹੈ। ਪਰ ਇਹ ਗੱਲਾਂ ਵੀ ਕਈ ਵਾਰ ਮੈਨੂੰ ਕਹਿਣ ਦੀਆਂ ਹੀ ਲੱਗਦੀਆਂ ਨੇ, ਕਿਉਂਕਿ ਕੋਈ ਵੀ ਮਹਾਨ ਆਦਮੀ, ਕੋਈ ਵੀ ਮਹਾਨ ਬੰਦਾ ਓਨਾ ਚਿਰ ਹੀ ਜਿਉਂਦਾ ਰਹਿੰਦਾ ਹੈ ਜਿੰਨਾ ਚਿਰ ਤੱਕ ਉਹਨੂੰ ਜਿਉਂਦੇ ਰੱਖਣ ਵਾਲੇ ਲੋਕ ਮਗਰ ਜਿਉਂਦੇ ਤੇ ਜਾਗਦੇ ਨੇ। ਤੇ ਪਾਸ਼ ਉਸ ਥਾਂ ਦੇ ਉੱਤੇ ਅਸੀਂ ਅੱਜ ਖੜ੍ਹੇ ਹਾਂ ਜਿਸ ਥਾਂ ਦੇ ਉੱਤੇ ਪਾਸ਼ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਅੱਜ ਜਦੋਂ ਮੈਂ ਤੁਹਾਨੂੰ ਮੁਖਾਤਬ ਹੋ ਰਿਹਾ, ਪੂਰੇ ਸੰਸਾਰ ਵਿੱਚ ਵਸਦੇ ਹੋਏ ਪਾਸ਼ ਦੀ ਸ਼ਾਇਰੀ ਦੇ ਆਸ਼ਿਕਾਂ ਨੂੰ, ਸਾਹਿਤ ਦੇ ਆਸ਼ਿਕਾਂ ਨੂੰ, ਤੇ ਮੈਨੂੰ ਇਹ ਦੱਸਦਿਆਂ ਵੀ ਥੋੜ੍ਹਾ ਜਿਹਾ ਆਪਣੇ ਆਪ ਵਿੱਚ ਸ਼ਰਮਸਾਰੀ ਦਾ ਅਹਿਸਾਸ ਹੋ ਰਿਹਾ ਹੈ ਕਿ ਪਾਸ਼ ਨੂੰ ਜਿਉਂਦਿਆਂ ਰੱਖਣ ਲਈ ਭਾਵੇਂ ਸਾਡੇ ਹੋਰ ਅਦਾਰਿਆਂ ਨੇ ਉੱਦਮ ਕੀਤੇ ਹੀ ਹੋਏ ਨੇ, ਪਰ ਉਹਨਾਂ ਦੇ ਪਰਿਵਾਰ ਵੱਲੋਂ, ਉਹਨਾਂ ਦੀਆਂ ਭੈਣਾਂ ਵੱਲੋਂ ਇਹ ਉੱਦਮ ਕੀਤਾ ਗਿਆ ਹੈ ਕਿ ਉਹਨਾਂ ਨੇ ਖੁਦ ਆਪ ਇੱਕ ਟਰੱਸਟ ਬਣਾਇਆ ਹੈ, ਜਿਸ ਟਰੱਸਟ ਦੇ ਜ਼ਿੰਮੇ ਇਹ ਕੰਮ ਲਾਇਆ ਗਿਆ ਹੈ ਕਿ ਇਸ ਥਾਂ ਦੇ ਉੱਤੇ ਜਿੱਥੇ ਪਾਸ਼ ਨੇ ਸ਼ਹਾਦਤ ਪ੍ਰਾਪਤ ਕੀਤੀ ਸੀ, ਉੱਥੇ ਇੱਕ ਯਾਦਗਾਰ ਉਸਾਰੀ ਜਾਵੇ, ਜਿਹਦੇ ਵਿੱਚੋਂ ਪਾਸ਼ ਜਿਹੜਾ ਹੈ ਉਹ ਸਾਕਾਰ ਰੂਪ ਵਿੱਚ ਆਪਣੇ ਵਿਚਾਰਾਂ, ਆਪਣੇ ਸੁਪਨਿਆਂ ਦੇ ਰਾਹੀਂ ਸਾਕਾਰ ਹੁੰਦਾ ਆਉਣ ਵਾਲੀਆਂ ਨਸਲਾਂ ਨੂੰ ਲੰਮੇ ਸਮੇਂ ਤੱਕ ਦਿਸਦਾ ਰਵੇ ਤੇ ਯਾਦ ਰਵੇ। ਕਵਿਤਾ ਦੀ ਇੱਕ ਸਤਰ ਹੈ, ਤੂਫਾਨਾਂ ਨੇ ਕਦੀ ਮਾਤ ਨਹੀਂ ਖਾਧੀ। ਅਚਨਚੇਤ ਜਦੋਂ ਮੈਂ ਪਾਸ਼ ਦੇ ਬਾਰੇ ਗੱਲ ਕਰ ਰਿਹਾ ਸੀ, ਉਹਦੀ ਯਾਦਗਾਰ ਨੂੰ ਉਸਾਰਨ ਵਾਸਤੇ ਗੱਲ ਕਰ ਰਿਹਾ ਸੀ, ਤੇ ਇੱਕ ਤੂਫਾਨੀ ਬੁੱਲਾ ਆਇਆ, ਜਿਸ ਤੂਫਾਨੀ ਬੁੱਲੇ ਨੇ ਸਾਡੀ ਚਾਂਦਨੀ ਉਖੇੜ ਕੇ ਰੱਖ ਦਿੱਤੀ। ਅਸਲ ਵਿੱਚ ਮੈਨੂੰ ਲੱਗਦਾ ਹੈ ਕਿ ਤੂਫਾਨਾਂ ਨੇ ਇਹ ਕਿਹਾ ਹੈ ਕਿ ਉਸ جیہڑا ہیگا ਚੜ੍ਹਾ ਜਾਂ ਜਿਹਨੂੰ ਚੁਬੱਚਾ ਅਸੀਂ ਕਹਿੰਦੇ ਹਾਂ ਸਾਡੇ ਇਲਾਕੇ ਦੇ ਵਿੱਚ, ਉਸ ਚੁਬੱਚੇ ਦੇ ਕੰਢੇ ਦੇ ਉੱਤੇ ਪਾਸ਼ ਹੋਣੀਂ ਬੈਠੇ ਹੋਏ ਸਨ ਤੇ ਜਦੋਂ ਉਹਨਾਂ ਨੂੰ ਆ ਕੇ ਅੰਨ੍ਹੇ ਧਾਰਮਿਕ ਜਨੂੰਨ ਦੇ ਨਾਲ ਜਿਹੜੇ ਲੋਕ ਸਨ ਉਹ ਕਮਲੇ ਹੋਏ, ਉਹਨੂੰ ਜਦੋਂ ਆ ਕੇ ਉਹ ਗੋਲੀਆਂ ਦੀ ਬੌਛਾੜ ਕਰਦੇ ਨੇ ਤੇ ਪਾਸ਼ ਜਿਹੜਾ ਸੀਗਾ ਉਹ ਦੌੜ ਕੇ ਉੱਥੋਂ ਤੇ ਜਦੋਂ ਗੋਲੀ ਲੱਗਣ ਤੋਂ ਬਾਅਦ ਆਇਆ ਤੇ ਉਹ ਐਸ ਅੰਬ ਦੇ ਥੱਲੇ ਡਿੱਗਾ ਤੇ ਸ਼ਾਇਦ ਕੁਦਰਤ ਇਹ ਕਹਿ ਰਹੀ ਸੀ ਕਿ ਤੁਸੀਂ ਇੱਥੋਂ ਉੱਠ ਕੇ ਤੇ ਉੱਥੇ ਜਾਓ ਜਿੱਥੇ ਪਾਸ਼ ਜਿਹੜਾ ਸੀ ਉਹ ਸ਼ਹੀਦ ਹੋਇਆ ਸੀ, ਜਿੱਥੇ ਉਹਦੇ ਨਾਂ ਦੇ ਉੱਤੇ ਇੱਕ ਤਰੀਕੇ ਦੇ ਨਾਲ ਇੱਕ ਰੁੱਖ ਜਿਹੜਾ ਹੈ ਅੰਬ ਦਾ ਉਹ ਖੜ੍ਹਾ ਹੈ, ਉਹਨੂੰ ਬੂਰ ਪਿਆ ਹੋਇਆ ਹੈ ਔਰ ਇਹ ਬੂਰ ਜਿਹੜਾ ਹੈ ਇਹ ਦੱਸਦਾ ਹੈ ਕਿ ਬਹਾਰਾਂ ਆਉਂਦੀਆਂ ਰਹਿਣਗੀਆਂ ਔਰ ਪਾਸ਼ ਦੀ ਜਿਹੜੀ ਖੁਸ਼ਬੂ ਹੈ ਉਹ ਇਸ ਤਰ੍ਹਾਂ ਹੀ ਮਹਿਕਦੀ ਰਵੇਗੀ ਔਰ ਕੋਇਲਾਂ ਕੂਕਣਗੀਆਂ ਉਹਦੇ ਨਾਂ ਦੇ ਉੱਤੇ ਉਹਦੀ ਸ਼ਾਇਰੀ ਵਾਂਗ। ਤੇ ਉਹਨੂੰ ਜਿਵੇਂ ਮੈਂ ਕਿਹਾ ਕਿ ਉਹਨੂੰ ਜਿਉਂਦਾ ਰੱਖਣਾ ਅਸਾਂ ਸਾਰਿਆਂ ਨੇ ਹੈ, ਤਾਂ ਹੀ ਜਿਉਂਦਾ ਰਵੇਗਾ ਉਹ। ਤੇ ਅਸੀਂ ਸਾਰੇ ਤਾਂ ਜਿਉਂਦੇ ਰੱਖਾਂਗੇ ਜੇ ਅਸੀਂ ਉਹਦੀ ਇਸ ਯਾਦਗਾਰ ਨੂੰ ਮੁਕੰਮਲ ਰੂਪ ਦੇ ਵਿੱਚ ਉਸਾਰ ਸਕੀਏ। ਤੇ ਮੈਂ ਆਪਣੇ ਵੱਲੋਂ, ਜਿੱਥੇ ਮੇਰੇ ਹੋਰ ਸਾਰੇ ਦੋਸਤ ਵੱਖ-ਵੱਖ ਖੇਤਰਾਂ ਦੇ ਜਿਹੜੇ ਨੇ, ਉਹ ਸ਼ਾਇਰ ਨੇ, ਕਲਾਕਾਰ ਨੇ, ਕਥਾਕਾਰ ਨੇ, ਨਾਵਲਕਾਰ ਨੇ, ਰਾਜਨੀਤਿਕ ਵਿਚਾਰਾਂ ਵਾਲੇ ਲੋਕ ਨੇ, ਉਹ ਸਾਰੇ ਇੱਥੇ ਇਕੱਠੇ ਹੋਏ ਨੇ। ਉਹਨਾਂ ਸਾਰਿਆਂ ਵੱਲੋਂ ਸਾਰੇ ਮੁਲਕਾਂ ਦੇ ਵਿੱਚ ਰਹਿੰਦੇ ਹੋਏ ਪਾਸ਼ ਦੇ ਸ਼ਾਇਰੀ ਦੇ ਆਸ਼ਿਕਾਂ ਨੂੰ ਮੇਰੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਅਸੀਂ ਵੱਧ ਤੋਂ ਵੱਧ ਜਿਹੜਾ ਹੈ ਫੰਡ ਇਕੱਤਰ ਕਰੀਏ ਔਰ ਇਸ ਯਾਦਗਾਰ ਨੂੰ ਜਿਹੜਾ ਹੈ ਉਹ ਸਥਾਪਿਤ ਕਰਨ ਵਿੱਚ ਕਾਮਯਾਬ ਹੋ ਸਕੀਏ, ਤਾਂ ਕਿ ਪਾਸ਼ ਜਿਹੜਾ ਹੈ ਉਹ ਉਸ ਯਾਦਗਾਰ ਰਾਹੀਂ ਸਦੀਵੀ ਤੌਰ ਉੱਤੇ ਜਿਉਂਦਾ ਰਵੇ ਸਾਡੇ ਚੇਤਿਆਂ ਵਿੱਚ, ਤੁਹਾਡੇ ਚੇਤਿਆਂ ਵਿੱਚ, ਆਉਣ ਵਾਲੀ ਨਸਲਾਂ ਦੇ ਚੇਤਿਆਂ ਵਿੱਚ।